ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, taji naukari ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੁੰਦੀ ਹੈ। anganwadi ਮੁਲਾਜ਼ਮਾਂ ਲਈ ਇੱਕ ਵੱਡੀ ਖਬਰ ਨਿਕਲ ਕੇ ਆਈ ਹੈ। ਜਿਵੇਂ ਕਿ ਆਪ ਸਭ ਜਾਣਦੇ ਹੋ, ਪਿਛਲੇ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਹਾਂ ਤਨਖਾਹਾਂ ਦੀਆਂ ਔਰ ਮੰਗ ਭੱਤੇ ਦੀਆਂ, ਤਾਂ ਇਸ ਦੇ ਸੰਬੰਧ ਵਿੱਚ ਡਾਕਟਰ ਬਲਜੀਤ ਕੌਰ ਦੁਆਰਾ ਇੱਕ ਵੱਡਾ ਅਤੇ ਤਾਜ਼ਾ ਬਿਆਨ ਜੋ ਦਿੱਤਾ ਗਿਆ, ਕੀ ਅਪਡੇਟ ਹੈ, ਆਓ ਜਾਣਦੇ ਹਾਂ ਸਾਰੀ ਜਾਣਕਾਰੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿੰਨੀਆਂ ਵੀ ਨਵੀਆਂ ਅਪਡੇਟ ਆਉਣ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਔਰ ਇਹ ਅਪਡੇਟ ਉਸ ਟਾਈਮ ਦਾ ਹੈ ਜਿਸ time R Bharat live channel ਤੇ ਸਮਾਜ ਸੁਰੱਖਿਆ ਅਤੇ ਇਸਤਰੀ ਬਾਲ ਵਿਕਾਸ ਦੇ cabinet minister doctor Baljit Kaur ji madam speech ਦੌਰਾਨ ਉਹਨਾਂ ਦੇ ਜੋ ਸਵਾਲਾਂ ਦੇ ਜਵਾਬ ਦਿੰਦੇ ਹੋਏ ਉਹਨਾਂ ਨੇ ਦੱਸਿਆ ਗਾ ਕਿ ਪੰਜਾਬ ਵਿੱਚ ਜੋ anganwadi ਵਰਕਰ ਅਤੇ ਹੈਲਪਰ ਕੰਮ ਕਰ ਰਹੇ ਆ ਪੂਰੇ ਪੰਜਾਬ ਦੇ ਵਿੱਚ, ਤਾਂ ਉਹ ਕੰਮ ਹੋਰ ਕੋਈ ਵੀ ਨਹੀਂ ਕਰ ਸਕਦਾ ਗਾ। ਔਰ ਉਹਨਾਂ ਨੇ ਉਹਨਾਂ ਦੇ ਕੰਮ ਨੂੰ ਸਲਾਮ ਕੀਤੀ ਹੈ ਔਰ ਉਹਨਾਂ ਨੂੰ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਜੋ anganwadi ਵਰਕਰ ਅਤੇ ਹੈਲਪਰ ਦੇ ਮਾਣ ਭੱਤੇ ਪਿਛਲੇ ਲੰਬੇ ਸਮੇਂ ਤੋਂ ਜਿਸ ਦੇ ਸਬੰਧ ਵਿੱਚ ਸੰਘਰਸ਼ ਚੱਲ ਰਿਹਾ ਗਾ, ਤਾਂ ਉਹਨਾਂ ਨੇ ਦੱਸਿਆ ਕਿ ਉਹ ਸੰਘਰਸ਼ ਹੁਣ ਅਸੀਂ ਖਤਮ ਕਰਨ ਜਾ ਰਹੇ ਹਾਂ। ਜਿਹੜੇ ਵੀ anganwadi ਮੁਲਾਜ਼ਮ ਅਤੇ ਹੈਲਪਰ ਜਿਹੜੀਆਂ ਕਿ ਉਹਨਾਂ ਦੀਆਂ ਮੰਗਾਂ ਨੇ, ਅਸੀਂ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਪੰਜਾਬ ਦੇ anganwadi ਵਰਕਰ ਅਤੇ ਹੈਲਪਰ ਦੀ ਜੋ ਸੈਲਰੀ ਯਾਨੀ ਕਿ ਤਨਖਾਹ ਅਤੇ ਮਾਣ ਭੱਤਾ ਬਹੁਤ ਘੱਟ ਦਿੱਤਾ ਜਾਂਦਾ ਹੈ, ਅਸੀਂ ਉਸ ਦੇ ਵਿੱਚ ਨਵੇਂ ਸਾਲ ਤੋਂ ਵਾਧਾ ਕਰ ਰਹੇ ਹਾਂ। ਅਤੇ ਇਸ ਤੋਂ ਇਲਾਵਾ ਉਹਨਾਂ ਨੇ ਇੱਕ ਹੋਰ ਚੀਜ਼ 'ਤੇ ਵੱਡਾ ਅਪਡੇਟ ਦਿੱਤਾ ਗਾ ਕਿ ਜਿਹੜਾ ਪ੍ਰੀ ਪ੍ਰਾਇਮਰੀ ਸਕੂਲ ਬਣਨ ਦੇ ਨਾਲ anganwadi ਵਰਕਰ ਅਤੇ ਹੈਲਪਰਾਂ ਦੇ ਕੋਲੋਂ ਜਿਹੜੇ ਸੈਂਟਰ ਤੋਂ 3 ਤੋਂ 6 ਸਾਲ ਦੇ ਬੱਚੇ ਜਿਹੜੇ ਕਿ ਪ੍ਰੀ ਪ੍ਰਾਇਮਰੀ ਵਿੱਚ ਸ਼ਿਫਟ ਕੀਤੇ ਗਏ ਆ, ਤਾਂ ਉਹਨਾਂ ਨੂੰ ਵਾਪਸ anganwadi ਸੈਂਟਰਾਂ ਵਿੱਚ ਭੇਜਣ 'ਤੇ ਜੋ anganwadi ਯੂਨੀਅਨ ਪ੍ਰਧਾਨ ਨੇ ਬਿਆਨ ਦਿੱਤਾ ਸੀ, ਤਾਂ ਉਸ ਦੇ ਸਬੰਧ ਵਿੱਚ ਵੀ ਡਾਕਟਰ ਬਲਜੀਤ ਕੌਰ ਨੇ ਪੂਰੀ ਚਰਚਾ ਕੀਤੀ ਹੈ ਕਿ ਜਿਹੜੇ ਤੁਹਾਡੀ ਇਸ ਮੰਗ ਦੇ ਉੱਪਰ ਅਸੀਂ ਫਾਈਲ ਤਿਆਰ ਕਰਕੇ ਜਲਦ ਹੀ ਡਿਪਾਰਟਮੈਂਟ ਕੋਲ ਪਹੁੰਚਾਵਾਂਗੇ ਅਤੇ ਉਹਨਾਂ ਨੂੰ ਇਸ ਚੀਜ਼ ਦੇ ਜਾਣੂ ਕਰਾਵਾਂਗੇ ਕਿ anganwadi ਵਰਕਰ ਜੋ ਕਿ ਇੱਕ ਵਧੀਆ ਸਟੱਡੀ ਪਾਸ ਕਰਕੇ ਇੱਕ ਵਧੀਆ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਹੀ ਜੁਆਇਨ ਕਰਦੀਆਂ ਨੇ, ਤਾਂ ਕਿਉਂ ਨਾ ਉਹਨਾਂ ਦੇ ਕੋਲੋਂ anganwadi ਦੇ ਜੋ ਬੱਚੇ ਯਾਨੀ ਕਿ 3 ਤੋਂ 6 ਸਾਲ ਦੇ ਪ੍ਰੀ ਪ੍ਰਾਇਮਰੀ ਦੇ ਬੱਚੇ ਨੇ, ਉਹਨਾਂ ਦੇ ਕੋਲੋਂ ਸਟੱਡੀ ਕਰਵਾਈ ਜਾਵੇ, ਤਾਂ ਕਿ ਉਹਨਾਂ ਦਾ ਜੋ ਵੀ ਟਾਈਮ ਸਕੂਲ ਦੇ ਵਿੱਚ ਜਾਂ ਫਿਰ anganwadi ਸੈਂਟਰ ਵਿੱਚ ਵਧੀਆ ਲੰਘ ਸਕੇ ਅਤੇ ਬੱਚਿਆਂ ਨੂੰ ਵੀ ਕੋਈ ਵਧੀਆ ਨੌਲੇਜ ਮਿਲ ਸਕੇ। ਕਿਉਂਕਿ ਸਭ ਨੂੰ ਪਤਾ ਹੈ ਕਿ ਜੋ ਸਟਾਰਟਿੰਗ ਸ਼ੁਰੂਆਤ ਹੁੰਦੀ ਹੈ, ਚਾਹੇ ਉਹ ਪ੍ਰਾਈਵੇਟ ਸਕੂਲ ਹੈ ਚਾਹੇ ਉਹ ਸਰਕਾਰੀ ਸਕੂਲ ਹੈ, ਸਭ ਤੋਂ ਵਧੀਆ ਇੱਕ ਮੈਡਮ ਇੱਕ ਵੂਮੈਨ ਟੀਚਰ ਦੇ ਕੋਲ ਹੀ ਸਟੂਡੈਂਟਸ ਪੜ੍ਹ ਸਕਦੇ ਆ। ਬਟ ਸਕੂਲਾਂ ਦੀ ਗੱਲ ਕਰੀਏ ਪ੍ਰੀ ਪ੍ਰਾਇਮਰੀ ਸਕੂਲਾਂ ਦੀ, ਤਾਂ ਉਸ ਦੇ ਵਿੱਚ ਜ਼ਿਆਦਾਤਰ NTT ਵਾਲੇ ਜੋ ਟੀਚਰ ਹੁੰਦੇ ਆ, ਮਾਸਟਰ ਹੁੰਦੇ ਆ, ਬਟ ਉਸ ਚੀਜ਼ ਨੂੰ ਲੈ ਕੇ ਬੱਚੇ ਮਾਸਟਰਾਂ ਕੋਲ ਕਦੇ ਵੀ ਨਹੀਂ ਪੜ੍ਹ ਸਕਦੇ ਗੇ। ਜਿਹੜਾ ਕਿ ਤੁਸੀਂ ਵੀ ਆਪਣੇ ਨੇੜੇ ਤੇੜੇ ਦਾ ਕੋਈ ਸਕੂਲ ਦੇਖਿਆ ਹੋਵੇ ਤਾਂ ਮਾਸਟਰ ਅਤੇ ਮੈਡਮ ਦੇ ਪੜ੍ਹਾਉਣ ਦਾ ਤਰੀਕਾ ਬਹੁਤ ਅਲੱਗ-ਅਲੱਗ ਹੁੰਦਾ ਆ। ਤਾਂ ਇਸ ਕਰਕੇ ਉਹਨਾਂ ਨੇ ਇਸ ਚੀਜ਼ 'ਤੇ ਪੂਰੀ ਚਰਚਾ ਕੀਤੀ ਹੈ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦ ਤੋਂ ਜਲਦ ਤੁਹਾਡੀ ਇਸ ਮੰਗ ਨੂੰ ਵੀ ਪੂਰਾ ਕੀਤਾ ਜਾ ਸਕੇ। ਇਸ ਤੋਂ ਇਲਾਵਾ ਹੋਰ ਜੋ ਵੀ ਅਪਡੇਟ ਆਵੇਗੀ, ਉਸ ਦੇ ਸਬੰਧ ਵਿੱਚ ਤੁਹਾਨੂੰ ਚੈਨਲ ਦੁਆਰਾ ਸ਼ੇਅਰ ਕਰਦੇ ਰਵਾਂਗੇ। ਔਰ ਅਗਲੀ ਅਪਡੇਟ ਜਿਹੜੀ ਡਾਕਟਰ ਬਲਜੀਤ ਕੌਰ ਮੈਡਮ ਨੇ ਦਿੱਤੀ ਹੈ ਨਵੀਂ ਭਰਤੀ ਦੇ ਸਬੰਧ ਵਿੱਚ। ਜੀ ਹਾਂ ਦੋਸਤੋ, ਸਭ ਨੂੰ ਪਤਾ ਕਿ ਪੰਜਾਬ ਵਿੱਚ 2023 ਦੇ ਵਿੱਚ ਜੋ ਸ਼ੁਰੂਆਤੀ ਨਵੀਂ ਭਰਤੀ ਆਪਣੀ 5714 ਪੋਸਟਾਂ ਦੀ ਆਈ ਹੈ, ਤਾਂ ਉਸ ਦੇ ਉੱਪਰ ਜਦੋਂ ਸਵਾਲ ਜਵਾਬ ਕੀਤੇ ਗਏ ਤਾਂ ਮੈਡਮ ਨੇ ਦੱਸਿਆ ਹੈਗਾ ਕਿ ਪੰਜਾਬ ਵਿੱਚ ਲਗਭਗ ਭਰਤੀ ਕੰਪਲੀਟ ਹੋ ਚੁੱਕੀ ਹੈ ਔਰ ਕੁਝ ਕੁ ਸੈਂਟਰ ਹਾਲੇ ਪੈਂਡਿੰਗ ਦੇ ਵਿੱਚ ਚੱਲ ਰਿਹਾ, ਜਿਹੜੇ ਕਿ ਨਿੱਜੀ ਕਾਰਨਾਂ ਕਰਕੇ ਉੱਥੋਂ ਦਾ ਰਿਜ਼ਲਟ ਰੁਕਿਆ ਹੋਇਆ। ਤਾਂ ਉਹਨਾਂ ਨੇ ਕਿਹਾ ਗਾ ਕਿ ਅਸੀਂ ਇਸ ਸਾਰੇ ਰਿਜ਼ਲਟ ਜੋ ਪੈਂਡਿੰਗ ਦੇ ਵਿੱਚ ਆ, ਉਹਨਾਂ ਨੂੰ ਵੀ ਜਲਦ ਤੋਂ ਜਲਦ ਕਲੀਅਰ ਕਰਕੇ ਜਿੰਨੇ ਵੀ ਉਮੀਦਵਾਰ, ਜਿੰਨੇ ਵੀ ਵਰਕਰ ਜਾਂ ਹੈਲਪਰ ਨਿਯੁਕਤ ਹੋਣਗੇ, ਉਹਨਾਂ ਨੂੰ ਨਿਯੁਕਤੀ ਪੱਤਰ ਦੇ ਕੇ ਸੈਂਟਰਾਂ ਵਿੱਚ ਭੇਜ ਦੇਵਾਂਗੇ। ਇਸ ਤੋਂ ਇਲਾਵਾ ਹੋਰ ਜੋ ਵੀ ਅਪਡੇਟ ਆਏਗੀ, ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਧੰਨਵਾਦ।